ਇੱਕ ਸੌ ਸਤਾਰਾਂ ਸਕੂਲਾਂ ਨੂੰ ਸਕੂਲ ਆਫ ਐਮੀਨੈਂਸ ਵਿੱਚ ਤਬਦੀਲ ਕਰਨ ਦੀ ਤਜਵੀਜ਼ ਰੱਖੀ ਗਈ ਸੀ। ਕੁਝ ਸਕੂਲ ਐਦਾਂ ਦੇ ਸੀ ਜਿੱਥੇ, ਸਰ, ਦੋ ਮਿੰਟ ਦੇ ਦਿਓ, ਸੁਣ ਲੈਣ, ਪੰਜਾਬ ਨੂੰ ਵੀ ਪਤਾ ਕੰਮ ਕਰਦੇ ਆ ਸਰ, ਪਤਾ ਹੀ।
ਹਰਜੋਤ ਜੀ ਵਕੀਲ ਹੈ ਤੇ ਮੈਂ ਉਹਨਾਂ ਨੇ ਜਮਾਂ ਵਕਾਲਤ ਦੇ ਵਾਂਗੂ, ਜਿਵੇਂ ਕਿ ਜੱਜ ਸਾਹਿਬ ਦੇ ਸਾਹਮਣੇ ਬੰਦਾ ਸਾਰਾ ਇਧਰੋਂ ਉਧਰੋਂ ਫੜ ਕੇ ਸਮਾਨ ਪੇਲ ਦਿੰਦਾ, ਉਹਨਾਂ ਨੇ ਉਹ ਕਰਤਾ। ਮੈਂ ਤਾਂ ਪੁੱਛਿਆ ਹੀ ਨਹੀਂ ਇਹ ਕੁਝ। ਮੰਤਰੀ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ ਤੁਹਾਡੇ ਰਾਹੀਂ, ਸਕੂਲ ਆਫ ਐਮੀਨੈਂਸ ਦੀ ਗੱਲ ਕੀਤੀ ਹੈ ਤੁਸੀਂ, ਬਹੁਤ ਵੱਡਾ ਅਡੰਬਰ ਰਚਿਆ ਉੱਥੇ। ਇੱਕ ਸਕੂਲ ਆਫ ਐਮੀਨੈਂਸ ਤੁਸੀਂ ਇਨਾਗੁਰੇਟ ਕੀਤਾ,
ਜਿਹਦੇ ਵਿੱਚੋਂ ਇੱਕ ਸਕੂਲ ਦਾ ਇਨੌਗਰੇਸ਼ਨ ਹੋ ਚੁੱਕਿਆ।
ਤੁਸੀਂ ਦੇਖਿਆ ਹੋਣਾ ਲੁਧਿਆਣੇ ਦੇ ਅੰਦਰ ਸਕੂਲ ਡਿੱਗ ਪਿਆ, ਟੀਚਰ ਮਰ ਗਿਆ। ਕੀ ਇਹੋ ਜਿਹੇ ਸਕੂਲਾਂ ਤੇ ਵੀ ਕੋਈ ਪੈਸੇ ਪੂਸੇ ਲਾਉਣ ਦੀ ਤਜਵੀਜ਼ ਹੈ?
ਜਵਾਬ।
ਸਰ, ਇਨਫਰਾਸਟ੍ਰਕਚਰ ਨੂੰ ਟਾਈਮ ਲੱਗੂਗਾ ਤਾਂ ਛੱਤਾਂ ਤਾਂ ਗਿਰਨਗੀਆਂ ਹੀ।
ਹਰਜੋਤ ਜੀ ਵਕੀਲ ਹੈ ਤੇ ਮੈਂ ਉਹਨਾਂ ਨੇ ਜਮਾਂ ਵਕਾਲਤ ਦੇ ਵਾਂਗੂ, ਜਿਵੇਂ ਕਿ ਜੱਜ ਸਾਹਿਬ ਦੇ ਸਾਹਮਣੇ ਬੰਦਾ ਸਾਰਾ ਇਧਰੋਂ ਉਧਰੋਂ ਫੜ ਕੇ ਸਮਾਨ ਪੇਲ ਦਿੰਦਾ, ਉਹਨਾਂ ਨੇ ਉਹ ਕਰਤਾ। ਮੈਂ ਤਾਂ ਪੁੱਛਿਆ ਹੀ ਨਹੀਂ ਇਹ ਕੁਝ। ਮੰਤਰੀ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ ਤੁਹਾਡੇ ਰਾਹੀਂ, ਸਕੂਲ ਆਫ ਐਮੀਨੈਂਸ ਦੀ ਗੱਲ ਕੀਤੀ ਹੈ ਤੁਸੀਂ, ਬਹੁਤ ਵੱਡਾ ਅਡੰਬਰ ਰਚਿਆ ਉੱਥੇ। ਇੱਕ ਸਕੂਲ ਆਫ ਐਮੀਨੈਂਸ ਤੁਸੀਂ ਇਨਾਗੁਰੇਟ ਕੀਤਾ ਤੇ ਉਹਨੂੰ ਕਰਦਿਆਂ ਸਾਰ ਤੁਹਾਡੇ ਆਪਣੇ ਐਮਐਲਏ ਨੇ ਕਿਹਾ, ਕੁੰਵਰ ਵਿਜੇ ਪ੍ਰਤਾਪ ਜੀ ਨੇ, ਕਿ ਇਹ ਪੁਰਾਣੀ ਸਰਕਾਰ ਵੇਲੇ ਦਾ ਸਕੂਲ ਜਿਹੜਾ ਸੀਗਾ, ਆ ਖਬਰ ਹੈ ਮੇਰੇ ਕੋਲੇ, ਤੇ ਇਹਨੂੰ ਰੰਗ ਰੋਗਨ ਕਰਤਾ, ਇਹ ਤਾਂ ਸਕੂਲ ਆਲਰੇਡੀ ਪਹਿਲਾਂ ਚੱਲ ਰਿਹਾ ਸੀ। ਮੈਂ ਤੁਹਾਡੇ ਰਾਹੀਂ ਪੁੱਛਣਾ ਚਾਹਣਾ ਹੈ ਤੇ ਹਜੇ ਛੇ ਸਕੂਲਾਂ ਦੀ ਹੋਰ ਤਜਵੀਜ਼ ਹੈ, ਵੀਹ ਮਹੀਨੇ ਹੋ ਗਏ, ਯਾਨੀ ਕਿ ਇੱਕ ਹੀ ਖੋਲਿਆ ਤੇ ਇੱਕ ਇੱਕ ਹੀ ਖੋਲਿਆ। ਮੈਂ ਇਹ ਪੁੱਛਣਾ ਚਾਹਣਾ ਕਿ ਸਕੂਲ ਆਫ ਐਮੀਨੈਂਸ, ਚਲੋ ਤੁਸੀਂ ਜਿਵੇਂ ਮਹੱਲਾ ਕਲੀਨਿਕ ਦੀ ਗੱਲ ਕੀਤੀ ਸੀ, ਐਵੇਂ ਸਕੂਲ ਆਫ ਐਮੀਨੈਂਸ ਦੀ ਗੱਲ ਕਰਤੀ। ਮੈਂ ਤੁਹਾਡੇ ਰਾਹੀਂ ਇਹ ਪੁੱਛਣਾ ਚਾਹਣਾ ਹੈ, ਜਿਹੜੇ ਸਕੂਲ ਡਿੱਗੀ ਜਾਂਦੇ ਐ, ਤੁਸੀਂ ਦੇਖਿਆ ਹੋਣਾ ਲੁਧਿਆਣੇ ਦੇ ਅੰਦਰ ਸਕੂਲ ਡਿੱਗ ਪਿਆ ਤੇ ਉਹਦੇ ਹਾਂ ਬੱਦੋਵਾਲ ਡਿੱਗ ਪਿਆ, ਟੀਚਰ ਮਰ ਗਿਆ।
ਜਵਾਬ ਲੈ ਲਈਏ।
ਕੀ ਇਹੋ ਜਿਹੇ ਸਕੂਲਾਂ ਤੇ ਵੀ ਕੋਈ ਪੈਸੇ ਪੂਸੇ ਲਾਉਣ ਦੀ ਤਜਵੀਜ਼ ਹੈ ਕਿ ਸਕੂਲ ਆਫ ਐਮੀਨੈਂਸ ਜਿਹੜੇ ਤੁਸੀਂ ਕਹਿੰਦੇ ਹੋ ਕਿੰਨੇ ਚਿਰ ਚ ਹੋਰ ਬਣ ਜਾਣਗੇ?
ਜਵਾਬ। ਆਪਾਂ ਲੈ ਲਈਏ ਜਵਾਬ, ਸਮਾਂ ਹੋ ਗਿਆ ਜੀ।